ਖੁਰਾਕ ਖਾਧੀ, ਬ- ਬੜੀ ਖੁਰਾਕ ਖਾਧੀ ਹੈ।
ਅੱਛਾ,
ਤੀਹ ਕਿਲੋ ਵੀਹ ਕਿਲੋ ਘਿਓ ਤਾਂ ਸਾਲ ਚ ਖਾਣਾ ਹੀ ਖਾਣਾ ਹੁੰਦੇ, ਕੰਮ ਕਰਦੇ ਨੇ।
ਅੱਛਾ, ਵੀਹ ਕਿਲੋ ਘਿਓ ਸਾਲ ਦਾ?
ਸਾਲ ਦਾ।
ਵਾਹ ਵੀ ਵਾਹ।
ਕੰਮ ਕਰਿਆ ਬਹੁਤ ਜ਼ਿਆਦਾ, ਪੰਤਾਲੀ ਸਾਲ ਸੀਰ ਕੱਟੇ ਐ।
ਅੱਜ ਦੇ ਸਮੇਂ ਦੇ ਵਿੱਚ ਵੀ ਇੱਕ ਕਿਸਾਨ ਬਲਦਾਂ ਨਾਲ ਖੇਤੀ ਕਰ ਰਿਹਾ, ਉਹ ਵੀ ਆਪਣੇ ਪੰਜਾਬ 'ਚ। ਇਵੇਂ ਗੱਲ ਨਹੀਂ? ਕਿਹੜੀ ਜਗ੍ਹਾ ਦੀ ਗੱਲ ਆ ਉਹ?
ਉਹ ਆਨੰਦਗੜ੍ਹ ਦੀ।
ਇੱਥੇ ਗਰਮੀ ਕੀ ਮਹਿਸੂਸ ਹੋਣੀ ਹੈ? ਵੇਖੋ ਤੁਸੀਂ, ਫੱਟਾ ਫੁੱਟਾ ਹੈਗਾ ਬੈਠਣ ਨੂੰ, ਕੋਲੇ ਮੰਜਾ ਪਿਆ ਹੈ, ਪੂਰੇ ਸੰਘਣੇ ਜਾਮਨ ਦੇ ਦਰਖਤ ਹੈ।
ਪੰਜ ਕਿਲੋ ਦੁੱਧ ਮੈਂ ਹੱਥ ਨੂੰ ਪੀ ਜਾਂਦਾ, ਤਿੰਨ ਕਿਲੋ ਤਾਂ ਇੱਕੇ ਵਾਰੀ ਪੀਤਾ ਦੁੱਧ।
ਵਾਹ ਵੀ ਵਾਹ, ਬਿਊਟੀਫੁਲ। ਸ਼ਾਇਦ ਮੈਂ ਕੈਮਰੇ 'ਚ ਮੈਂ ਦਿਖਾ ਨਾ ਸਕਾਂ, ਪਰ ਬਹੁਤ ਸੋਹਣਾ ਲੱਗਦਾ ਜਿੰਨਾ ਵੀ ਕਹਿ ਦਈਏ।
ਉਹਨੇ ਕਹਿਣਾ ਉਹਨੇ ਕਣਕ ਖਾ ਲਈ।
ਪੜਿਆ ਵੀ ਕਰਦਾ ਬੱਗੇ ਯਾਰ,
ਕਰਦਾ ਨਾ।
ਕੱਲੀਆਂ ਬੱਕਰੀਆਂ ਜ਼ੋਰ ਨਾ ਦੇ। ਕਾਲੀ ਠੀਕ ਆ। ਇਹ ਉਦੋਂ ਖਰਾਬ ਹੋ ਜਾਂਦੀ ਜਦੋਂ ਕਿਸੇ ਨੂੰ ਚਾਹੀਦੀ ਹੋਵੇ, ਉਹ ਸਹੀ ਹੁੰਦੀ ਹੈ। ਮਿਹਨਤ ਦਾ ਫਲ ਸਭ ਤੋਂ ਮਿੱਠਾ ਹੁੰਦਾ ਹੈ, ਇਹ ਤਾਂ ਗੱਲ ਸਹੀ ਹੈ, ਪਰ ਤਾਂ ਗਲਤ ਲਿਖਿਆ ਹੋਇਆ ਖੂਹੀ ਸਾਫ਼। ਚੱਲਦੇ ਆ ਓਏ, ਤੂੰ ਤਾਂ ਭੱਜ ਵੀ ਗਿਆ, ਧੋਖਾ ਦੇ ਗਿਆ ਜੇ। ਵਾਹ ਬਈ ਵਾਹ, ਦਿਨੇ ਲਾਈਟਾਂ ਛੱਡੀ ਫਿਰਦਾ ਅੱਜ ਤਾਂ। ਇਸ ਕੰਪਨੀ ਨੇ ਦੋਸਤੋ ਬਹੁਤ ਤਰੱਕੀ ਕਰੀ ਹੈ, ਇਸ ਦਿਨ ਤੁਹਾਨੂੰ ਸਾਰੀ ਸਟੋਰੀ ਦੱਸਾਂਗੇ। ਹਰ ਘਰ ਦੇ ਬਾਹਰ 'ਚ ਇੱਕ ਬੈਂਚ ਤੇ ਉੱਤੇ ਛਾਂ ਨੂੰ ਦਰਖਤ ਜ਼ਰੂਰ ਹੋਣਾ ਚਾਹੀਦਾ ਹੈ। ਅੱਜ ਤੁਹਾਨੂੰ ਦਿਖਾਉਣਾ ਹੈ ਖੇਤਾਂ ਦਾ ਨਜ਼ਾਰਾ। ਬੜੀ ਸੰਘਣੀ ਛਾਂ ਹੈ ਤੇ ਇੱਥੇ ਗਰਮੀ ਕੀ ਮਹਿਸੂਸ ਹੋਣੀ ਹੈ? ਵੇਖੋ ਤੁਸੀਂ, ਫੱਟਾ ਫੁੱਟਾ ਹੈਗਾ ਬੈਠਣ ਨੂੰ, ਕੋਲੇ ਮੰਜਾ ਪਿਆ ਹੈ, ਪੂਰੇ ਸੰਘਣੇ ਜਾਮਨ ਦੇ ਦਰਖਤ ਹੈ, ਨਿੰਮ ਹੈ, ਬਰਕੈਨਾ ਹੈ। ਵਾਹ ਵੀ ਵਾਹ, ਨਾਲ ਖੇਤ ਹੈ, ਠੰਡ 'ਚ ਵੀ ਨਜ਼ਾਰਾ, ਗਰਮੀ 'ਚ ਵੀ ਨਜ਼ਾਰਾ। ਆਹ ਦੇਖੋ, ਜੇ ਆਪਣੇ ਕੋਲ ਜਗ੍ਹਾ ਹੈਗੀ ਹੈ ਤਾਂ ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਆ। ਵੈਸੇ ਵੀ ਦਰਖਤ ਥਾਂ ਵੀ ਕਿੰਨੀ ਕੁ ਰੁਕਦੇ ਆ। ਜਿਵੇਂ ਹੁਣ ਗਰਮੀ ਵੱਧਦੀ ਜਾ ਰਹੀ ਹੈ ਨਾ, ਤੇ ਬਹੁਤ ਔਖਾ ਹੋ ਰਿਹਾ, ਬਹੁਤ ਜ਼ਿਆਦਾ। ਤਾਂ ਕਰਕੇ ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਬੂਟੇ ਲਾਓ, ਲਾ ਕੇ ਉਹਨਾਂ ਨੂੰ ਵੱਡੇ ਵੀ ਕਰੋ। ਬਾਕੀ ਆਹ ਛਾਵੇਂ ਦਰਖਤਾਂ ਦੇ ਥੱਲੇ ਮਤਲਬ ਪਾਣੀ ਪੂਣੀ ਵੀ ਰੱਖੋ ਪੰਛੀਆਂ ਵਾਸਤੇ। ਸੁਣਦੀਆਂ ਆਵਾਜ਼ਾਂ ਟਾਹਲੀਆਂ? ਤੁਸੀਂ ਵੇਖੋ ਯਾਰ, ਕਿੱਡਾ ਵਧੀਆ ਨਜ਼ਾਰਾ ਹੈ, ਪੂਰੀ ਸ਼ਾਂਤੀ, ਇਕੱਲੇ ਪੰਛੀਆਂ ਦੀ ਆਵਾਜ਼ ਹੈ। ਤੇ ਹੋਰ ਥੋੜ੍ਹੇ ਸਮੇਂ ਤਾਈਂ ਤੁਹਾਨੂੰ ਪਤਾ ਹੀ ਹੈ, ਜਾਮਣ ਜਾਮਣਾ ਹੋ ਜਾਣਗੀਆਂ, ਨਾਲੇ ਘਰ ਦਾ ਫਰੂਟ ਤੇ ਨਾਲੇ ਗਰਮੀ ਤੋਂ ਬਚਤ ਹੈ।
ਤੇ ਬਾਕੀ ਵੀ ਧਿਆਨ ਰੱਖੋ ਆਪਦਾ, ਹੁਣ ਨਜਾਇਜ਼ ਹੀ ਗਰਮੀ ਹੈ, ਹੁਣ ਤਾਂ ਫੋਨ ਵੀ ਨਾ ਮਤਲਬ ਪੂਰੇ ਤਪ ਜਾਂਦੇ ਆ। ਸਭ ਤੋਂ ਜਿਹੜੀ ਵਧੀਆ ਕੁਦਰਤੀ ਖੂਬਸੂਰਤੀ ਹੈ ਉਹ ਦਰਖਤ ਹੈ। ਇਸ ਰੋਡ ਨੂੰ ਵੇਖ ਕੇ ਤੇ ਜਿੰਨੇ ਸਾਡੇ ਯਾਰ ਬੇਲੀ ਕੈਨੇਡਾ, ਆਸਟ੍ਰੇਲੀਆ, ਅਮਰੀਕਾ ਜਿੱਥੇ ਬੈਠੇ ਆ, ਮਨ ਖੁਸ਼ ਹੋ ਗਿਆ ਨਾ ਉਹਨਾਂ ਦਾ। ਆ ਗਈ ਨੇ ਪਿੰਡ ਦੀ ਯਾਦ। ਆਹ ਗੱਠ ਬਾਰੇ ਤਾਂ ਜਾਣਦੇ ਹੋ, ਸਾਡੇ ਫਾਇਦੇ ਐਂ ਲਈ ਜਾਂਦੇ ਗੱਠਾਂ ਤੋਂ। ਬੈਟਰ ਨੂੰ ਬਹੁਤ ਵਧੀਆ ਹੈ। ਪਹਿਲਾਂ ਜਿਹੜੀਆਂ ਛੋਟੀਆਂ ਹੁੰਦੀਆਂ ਸੀ ਉਦੋਂ ਚੱਲ ਐਂ ਬੰਦਾ ਤਿੰਨ ਚਾਰ ਜੋੜ ਲੈਂਦਾ ਸੀ, ਆਹ ਤਾਂ ਇੱਕ ਹੀ ਵਾਧੂ ਹੈ। ਵੈਸੇ ਮਹਿੰਗੀ ਬਹੁਤ ਵਿਕਦੀ ਹੈ ਇਹ ਤਾਂ, ਖੈਰ ਉਹਨੂੰ ਪਤਾ ਜਿਹੜਾ ਬੰਦਾ ਬਣਾਉਂਦਾ ਤੇ ਵੇਚਦਾ, ਪਰ ਬਹੁਤ ਮਹਿੰਗੀ ਵਿਕਦੀ ਹੈ। ਪਰ ਪਿੰਡਾਂ 'ਚ ਫਾਇਦੇ ਐਂ ਲਏ ਜਾਂਦੇ ਆ। ਤੁਸੀਂ ਠੰਡ 'ਚ ਵੇਖਣ ਆਸੇ ਪਾਸੇ ਲਾ ਕੇ ਗੱਠਾਂ ਵਿਚਾਲੇ ਧੂਈ ਧੂਈ ਪਾ ਕੇ ਫਿਰ ਆਪਣੇ ਯਾਰ ਬੇਲੀ ਬਜ਼ੁਰਗ ਬਹਿੰਦੇ ਆ, ਗੱਲਾਂ ਬਾਤਾਂ ਕਰਦੇ ਆ, ਇਹੀ ਮੋਹ ਪ੍ਰੇਮ ਹੁੰਦਾ। ਬਾਕੀ ਤੁਹਾਨੂੰ ਦਿਖਾਉਣਾ ਫੁੱਲਾਂ ਵਾਲੇ ਬੂਟੇ ਬੜੇ ਸੋਹਣੇ ਲੱਗਦੇ ਆ। ਆਹ ਵੇਖੋ, ਸਾਰਾ ਹਫ਼ਤਾ ਵੈਸੇ ਤੁਹਾਨੂੰ ਦੱਸੀ ਜਾਂਦੇ ਗਰਮੀ ਹੈ ਤੇ ਹਜੇ ਤੱਕ ਤਾਂ ਕੋਈ ਮੀਂਹ ਦਾ ਚਾਂਸ ਲੱਗਦਾ ਨਹੀਂ ਸਾਡੇ ਏਰੀਏ 'ਚ। ਬਾਕੀ ਵੇਖੋ, ਇਹਨੂੰ ਵੀ ਫੁੱਲ ਬਹੁਤ ਸੋਹਣੇ ਲੱਗਦੇ ਵੇਲਾਂ ਹੀ। ਆਹ ਵੇਖ ਕਿੰਨੇ ਸੋਹਣੇ ਰੰਗ ਦੇ ਫੁੱਲ ਹੈ, ਬਿਊਟੀਫੁਲ। ਫੋਨ ਦਾ ਡਰ ਆ ਬਸ ਗਰਮ ਨਾ ਹੋ ਜਾਏ। ਮੈਂ ਤੇ ਸੁਖਪ੍ਰੀਤ ਸਿੰਘ ਮਾਨ ਜਾ ਰਹੇ ਹਾਂ ਸੈਰ ਤੇ। ਵਿਦ ਕਿਹੜਾ ਜੀਰਾ ਇਹ? ਲਾਹੌਰੀ ਜੀਰਾ। ਵਾਹ ਵੀ ਵਾਹ। ਇਸ ਕੰਪਨੀ ਨੇ ਦੋਸਤੋ ਬਹੁਤ ਤਰੱਕੀ ਕਰੀ ਹੈ। ਕਿਸੇ ਦਿਨ ਤੁਹਾਨੂੰ ਸਾਰੀ ਸਟੋਰੀ ਦੱਸਾਂਗੇ। ਥੋੜਾ ਸਮਾਂ ਪਹਿਲਾਂ ਹੀ ਇਹ ਮਤਲਬ ਆਏ ਸੀ ਤੇ ਅੱਜ ਪਰਮਾਤਮਾ ਦੀ ਕਿਰਪਾ ਇਹਨਾਂ ਤੇ ਕਰੋੜਾਂ ਦਾ ਕੰਮ ਕਰ ਰਹੇ ਆ ਤੇ ਕਰਨਾ ਚਾਹੀਦਾ ਵੀ ਹੈ ਜੋ ਬੰਦਾ ਮਿਹਨਤ ਕਰਦਾ ਹੈ। ਅੱਛਾ, ਇੱਕ ਆਹ ਦਰਖਤ ਤੁਹਾਨੂੰ ਦਿਖਾਉਣਾ ਮੈਂ, ਖੱਟੇ ਖੱਟੇ ਫੁੱਲ ਲੱਗੇ ਇਹਨੂੰ। ਇਹਨੂੰ ਫੁੱਲ ਤਾਂ ਥੋੜਾ ਸਮਾਂ ਹੀ ਲੱਗਦੇ ਆ, ਪਰ ਲੱਗਦੇ ਬਹੁਤ ਸੋਹਣੇ ਆ। ਆਈਂ ਇੱਕ ਜਾਪਾਨ 'ਚ ਦਰਖਤ ਹੈ, ਚੀਨ 'ਚ ਵੀ ਹੈਗਾ, ਉਹਨੂੰ ਚਿੱਟੇ ਲੱਗਦੇ ਆ, ਉਹ ਵੀ ਥੋੜਾ ਸਮਾਂ ਲੱਗਦੇ ਆ, ਉਹ ਵੀ ਬਹੁਤ ਸੋਹਣੇ ਲੱਗਦੇ ਆ। ਆਹ ਵੇਖੋ, ਬਿਊਟੀਫੁਲ। ਸ਼ਾਇਦ ਮੈਂ ਕੈਮਰੇ 'ਚ ਮੈਂ ਦਿਖਾ ਨਾ ਸਕਾਂ, ਪਰ ਬਹੁਤ ਸੋਹਣਾ ਲੱਗਦਾ ਜਿੰਨਾ ਵੀ ਕਹਿ ਦਈਏ। ਲੱਗਦੇ ਥੋੜਾ ਸਮਾਂ ਹੀ ਆ, ਪਰ ਸੋਹਣੀਆਂ ਚੀਜ਼ਾਂ ਥੋੜਾ ਚਿਰ ਟਿਕਦੀਆਂ ਹੁੰਦੀਆਂ। ਐਵੇਂ ਹੀ ਗੱਲ ਸੁਖਪ੍ਰੀਤ ਸਿੰਘ। ਬਾਕੀ ਸੇਮ ਵਾਲੀ ਸਫਾਈ ਚੱਲ ਰਹੀ ਹੈ ਪਰਲੇ ਪਾਸਿਓਂ, ਇੱਧਰ ਇਹ ਰਹਿੰਦੀ ਹੈ। ਓਹੋ, ਬਹੁਤ ਜ਼ਿਆਦਾ ਸੇਕ ਮਾਰੀ ਜਾਂਦਾ ਨਾ, ਲੋਹ ਬਹੁਤ ਆ ਬਾਈ, ਬਹੁਤ ਜ਼ਿਆਦਾ। ਬਚੋ ਜਿੰਨਾ ਬਚ ਸਕਦੇ ਹੋ ਗਰਮੀ ਤੋਂ। ਭੱਜਿਆ ਭੱਜਿਆ। ਵਾਹ ਵੀ ਵਾਹ। ਹਰ ਘਰ ਦੇ ਬਾਹਰ 'ਚ ਇੱਕ ਬੈਂਚ ਤੇ ਉੱਤੇ ਛਾਂ ਨੂੰ ਦਰਖਤ ਜ਼ਰੂਰ ਹੋਣਾ ਚਾਹੀਦਾ। ਮਿਹਨਤ ਦਾ ਫਲ ਸਭ ਤੋਂ ਮਿੱਠਾ ਹੁੰਦਾ ਹੈ, ਇਹ ਤਾਂ ਗੱਲ ਸਹੀ ਹੈ, ਪਰ ਤਾਂ ਗਲਤ ਲਿਖਿਆ ਹੋਇਆ ਖੂਹੀ ਸਾਫ਼। ਇਹ ਹਰੇਕ ਖੰਭੇ ਤੇ ਲਿਖਿਆ ਹੋਇਆ। ਕਿਵੇਂ ਆ ਓਏ?
ਆਹ ਕੌਣ ਹੈ?
ਓਏ ਮੈਂ ਇਹ ਰੁਪਏ ਦੀ
ਕਿਹਦਾ ਜਵਾਕ ਹੈ ਇਹ? ਅੱਛਾ, ਤੇ ਆਹ ਕਿਹਦੀ ਬੱਕਰੀ?
ਸਾਡੀਆਂ।
ਕਿੰਨੀਆਂ ਤੁਹਾਡੇ ਕੋਲ ਬੱਕਰੀਆਂ?
ਦੋ।
ਦੋ। ਕਿੰਨਾ ਚਿਰ ਹੋ ਗਿਆ?
ਇਹਨਾਂ ਨੂੰ ਹੋ ਗਏ ਇੱਕ ਸਾਲ ਹੋ ਗਿਆ।
ਚਰਾਉਣ ਲੈ ਕੇ ਆਏ?
ਚਲਾਉਣ ਲੈ ਕੇ ਆਇਆ, ਉਹਨੇ ਕਣਕ ਖਾ ਲਈ।
ਪੜਿਆ ਵੀ ਕਰਦਾ ਬੱਗੇ ਯਾਰ।
ਪੜਦਾ ਹੁੰਦਾ।
ਕੱਲੀਆਂ ਬੱਕਰੀਆਂ ਜ਼ੋਰ ਨਾ ਦੇ। ਚੱਲਦੇ ਆ ਓਏ, ਤੂੰ ਤਾਂ ਭੱਜ ਵੀ ਗਿਆ, ਧੋਖਾ ਦੇ ਗਿਆ ਜੇ। ਖੜ ਜਾ। ਆ ਆ ਗਈ ਜੀ ਸਾਡੇ ਪਿੰਡ ਦੀ ਡਿਸਪੈਂਸਰੀ, ਤੇ ਜੋ ਬਹੁਤ ਵਧੀਆ ਹਾਲਤ 'ਚ ਹੈ ਤੇ ਬਹੁਤ ਵਧੀਆ ਡਾਕਟਰ ਆਉਂਦੇ ਇੱਥੇ। ਤਕਰੀਬਨ ਤੁਹਾਨੂੰ ਸਾਰੀ ਮੈਡੀਸਨ ਜਿਹੜੀ ਜ਼ਰੂਰੀ ਹੁੰਦੀ ਹੈ ਪਿੰਡ ਵਾਸਤੇ, ਉਹ ਇੱਥੋਂ ਮਿਲ ਜਾਂਦੀ ਹੈ, ਜੋ ਬਹੁਤ ਵਧੀਆ ਗੱਲ ਹੈ। ਹਰ ਪਿੰਡ ਵਿੱਚ ਇਹ ਸੁਵਿਧਾ ਹੋਣੀ ਬਹੁਤ ਜ਼ਰੂਰੀ ਹੈ। ਵਾਹ ਬਈ ਵਾਹ, ਦਿਨੇ ਲਾਈਟਾਂ ਛੱਡੀ ਫਿਰਦਾ ਅੱਜ ਤਾਂ। ਬਰਾਊਨ ਦੀ ਕਾਰ ਤੇ ਬਰਾਊਨ ਦੀ ਸਕੂਟਰੀ ਕਰਾ ਲਈ, ਠੀਕ ਆ।
ਹਾਂਜੀ।
ਇਹ ਉਦੋਂ ਖਰਾਬ ਹੋ ਜਾਂਦੀ ਜਦੋਂ ਕਿਸੇ ਨੂੰ ਚਾਹੀਦੀ ਹੋਵੇ, ਉਹ ਸਹੀ ਹੁੰਦੀ ਹੈ।
ਨਹੀਂ ਨਹੀਂ,
ਨਹੀਂ, ਕੱਲ ਕਰਾਈ ਹੈ।
ਕੱਲ ਕਰਾਈ ਹੈ?
ਕੱਲ ਕਰਾ ਕੇ।
ਕਿਹੜੇ ਮਕੈਨਿਕ ਤੋਂ ਕਰਾਈ ਹੈ?
ਹੈ।
ਕਿਹੜੇ ਮਕੈਨਿਕ ਤੋਂ ਕਰਾਈ ਹੈ?
ਲੰਬੀ ਤੋਂ।
ਲੰਬੀ ਤੋਂ। ਹੁਣ ਤੁਸੀਂ ਕਿੱਥੇ ਜਾਂਦੇ ਹੋ?
ਜੋੜਾ ਜੋੜਾ ਮੋਟਰਸਾਈਕਲ ਵਰਕਸ ਵਾਲਾ।
ਉਹ ਮੁਗਲੈਲ ਵੀ ਹੈ ਨਹੀਂ ਸੀ ਵਿੱਚ।
ਹਾਂ, ਅੱਛਾ, ਬਿਨਾਂ ਮਗਰੈਲ ਤੋਂ ਲਈ ਫਿਰਦੇ ਸੀ।
ਹੋਰ
ਹੋਰ ਉੱਥੇ
ਵਾਹ ਵੀ ਵਾਹ। ਅੱਛਾ, ਆਪਣੇ ਬੰਦੇ ਨਾ ਜਿਹੜੇ ਪਿੰਡ ਤੋਰਦੇ ਨਾ ਵਹੀਕਲ, ਕਈ ਵਾਰੀ ਭੁੱਲ ਜਾਂਦੇ ਆ
ਪਤਾ ਹੀ ਨਹੀਂ ਲੱਗਿਆ।
ਲੰਮੀ ਤੋਂ ਉਰੇ, ਲੰਮੀ ਤੋਂ ਉਰੇ ਬੰਦ ਹੋ ਗਈ।
ਸਰਵਿਸ ਕਰਾਉਣੀ। ਸਰਵਿਸ ਟਾਈਮ ਤੇ ਕਰਾਇਆ ਕਰੋ ਬਾਈ। ਫੇਰ ਸੀਜ ਹੀ ਹੋ ਗਈ?
ਕਾਰ ਲਗਾਏ, ਕਾਰ ਲਗਾਏ।
ਨਹੀਂ, ਸੀਜ ਨਹੀਂ ਹੋਈ।
ਹਾਂ, ਬਚਤ ਰਹਿ ਗਈ ਫਿਰ ਤਾਂ, ਬਚਤ ਰਹਿ ਗਈ ਫਿਰ, ਮਾੜਾ ਮੋਟਾ ਰਹਿੰਦਾ ਨਾ ਖੁੱਲ ਖੁੰਝੇ ਚ ਕਿ ਨਹੀਂ।
ਵੈਸੇ ਬੰਦ ਹੋ ਗਈ, ਫਿਰ ਸਟਾਰਟ ਹੋ ਗਈ ਪੰਦਰਾਂ ਮਿੰਟਾਂ ਬਾਅਦ। ਹਾਂ, ਫਿਰ ਸਰਵਿਸ ਫਿਰ ਸਰਵਿਸ ਕਰਾ ਲਈ।
ਉੱਥੋਂ ਮੈਂ ਰੋਡ ਕੇ ਗਿਆ ਲੰਮੀ ਤਾਈਂ।
ਤੇ ਹੁਣ ਕਿੱਥੇ ਜਾਂਦੇ ਪਾਣੀ ਲੈਣ?
ਪਾਣੀ
ਆਰੋ ਤੇ ਚੱਲਿਆ ਪਾਣੀ ਲੈਣ।
ਕਿਹੜੇ ਪਿੰਡ? ਆਪਣੇ ਪਿੰਡ ਵਾਲੇ ਤੇ?
ਨਹੀਂ, ਸਿਮਰਨ ਆਰੋ ਲੰਬੀ ਤੋਂ।
ਤੇ ਆਪਣੇ ਪਿੰਡ ਆਰੋ ਚੱਲੇ ਨਹੀਂ?
ਓਏ ਇੱਥੇ ਚੱਲੇ ਨੀ।
ਨਾ, ਚੱਲੇ ਨਹੀਂ ਅਜੇ ਉਹ।
ਚਲਾਉਣਾ ਉਹ ਚੱਲਣਾ ਛੇਤੀ ਚੱਲ ਪੂਗਾ।
ਹਾਂ, ਚੱਲ ਪਏ ਤਾਂ ਚੰਗੀ ਗੱਲ ਹੈ।
ਅਸਲ ਨਾਲ ਕੋਈ ਚਾਰ ਬੰਦੇ ਲੈਣ ਵੀ ਪਾਣੀ ਫੇਰ ਫਾਇਦਾ ਹੈ। ਹੁਣ ਉਹਦਾ ਬਿੱਲ ਵੀ ਬਹੁਤ ਆਉਂਦਾ ਨਾ, ਛੇ ਸੱਤ ਹਜ਼ਾਰ ਰੁਪਏ ਬਿੱਲ ਆ ਉਹਦਾ।
ਹਾਂ।
ਜੇ ਹੁਣ ਕੋਈ ਉਹਨੇ ਘਰ ਲੱਗਣ ਤਾਂ ਮਤਲਬ ਦੋ ਸੌ ਰੁਪਈਆ ਹੈ ਮਹੀਨੇ ਦਾ।
ਆਹੋ, ਕੋਈ
ਹੂੰ।
ਹਾਂ, ਦੋ ਸੌ ਰੁਪਈਆ ਕੋਈ ਬਾਹਲਾ ਨਹੀਂ, ਤਾਂ ਉਸ ਹਿਸਾਬ ਨਾਲ ਫੇਰ ਹੀ ਆਰੋ ਚੱਲੂਗਾ।
ਬਾਹਲਾ ਨੀ ਦੋ ਸੌ।
ਹਾਂ, ਬਿਲਕੁਲ। ਹੋਰ ਸੁਣਾਓ, ਠੀਕ ਹੋ?
ਹੂੰ, ਬਾਕੀ ਮੇਰੀ ਬੇਨਤੀ ਹੈ, ਜੇ ਕੋਈ ਬੰਦਾ ਸੱਚੀ ਲੈਣਾ ਚਾਹੁੰਦਾ ਤਾਂ ਪੰਚਾਇਤ ਦੇ ਕਿਸੇ ਬੰਦੇ ਨੂੰ ਜਾਂ ਮੈਂਬਰ ਨੂੰ ਦੱਸ ਦਿਓ, ਭਾਈ ਅਸੀਂ ਇੰਨੇ ਜਾਣੇ ਹੈਗੇ ਆ, ਤਾਂ ਜੋ ਇਹ ਕੰਮ ਚੱਲ ਪਏ।
ਹਾਂ, ਸਹੀ ਗੱਲ ਆ, ਬਹੁਤ ਵਧੀਆ ਜੀ।
ਹੋਰ ਸੁਣਾਓ? ਅੱਜ ਤੁਸੀਂ ਗਰਮੀ ਤੇ ਵੀਡੀਓ ਪਾਈ ਸੀ, ਗਰਮੀ ਤਾਂ ਹੈ ਹੀ ਬਹੁਤ ਬਾਈ, ਹਨਾ?
ਬਹੁਤ ਜ਼ਿਆਦਾ ਸੀਗੀ ਜੀ। ਹਾਂਜੀ।
ਉਹਦੀ ਉਹਦੇ ਚ ਐ ਰਹਿ ਗਿਆ ਵਿੱਚ ਵੀ।
ਦੇਖੀ ਤੁਹਾਡੀ ਵੀਡੀਓ ਅੱਜ ਮੈਂ। ਬਾਕੀ ਇਹਨਾਂ ਦਾ ਚੈਨਲ ਹੈ ਜੀ ਬਰਾਊਨ ਸਿੰਘ ਦੇ ਨਾਂ ਤੇ। ਬਰਾਊਨ ਸਿੰਘ ਸੱਚੀ ਨਾਂ ਹੈ, ਭੂਰਾ punjabi ਚ ਨਾਂ ਹੈ, ਇੰਗਲਿਸ਼ ਬਰਾਊਨ ਸਿੰਘ ਤੇ ਫੇਸਬੁੱਕ ਤੇ ਆਈਡੀ ਬਰਾਊਨ ਸਿੰਘ ਦੇ ਨਾਂ ਤੇ। ਐਵੇਂ ਹੈ ਜੀ ਗੱਲ?
ਹਾਂਜੀ ਹਾਂਜੀ, like ਤੇ share ਕਰ ਦਿਆ ਕਰੋ।
ਵਾਹ ਜੀ ਵਾਹ। like share ਕਮੈਂਟ ਵੀ ਪੂਰਾ ਕਰੋ। ਇੱਕ ਵੀਡੀਓ ਪਾਈ ਦੇਖੋ ਤੁਸੀਂ, ਬੜੀ ਵਧੀਆ ਵੀਡੀਓ ਪਾਈ ਹੈ ਵੀ ਅੱਜ ਦੇ ਸਮੇਂ ਦੇ ਵਿੱਚ ਵੀ ਇੱਕ ਕਿਸਾਨ ਬਲਦਾਂ ਨਾਲ ਖੇਤੀ ਕਰ ਰਿਹਾ, ਉਹ ਵੀ ਆਪਣੇ ਪੰਜਾਬ 'ਚ।
ਹੂੰ। ਹਾਂ। ਹਾਂਜੀ ਹਾਂਜੀ ਹਾਂਜੀ।
ਐਵੇਂ ਗੱਲ ਨਹੀਂ? ਕਿਹੜੀ ਜਗ੍ਹਾ ਦੀ ਗੱਲ ਆ ਉਹ?
ਉਹ ਆਨੰਦਗੜ੍ਹ ਦੀ ਜੀ।
ਆਨੰਦਗੜ੍ਹ ਦੀ। ਜਿਹੜਾ ਬਠਿੰਡੇ ਕੋਲ ਆਨੰਦਗੜ੍ਹ ਹੈ।
ਜ਼ਿਲ੍ਹਾ ਬਠਿੰਡਾ, ਹਾਂਜੀ। ਮੈਂ ਵੇਖ ਕੇ ਆਇਆ, ਮੱਕੀ ਬਹੁਤ ਸੋਹਣੀ ਹੋਈ ਹੈ ਜੀ।
ਅੱਛਾ,
ਹੂੰ, ਪਰ ਉਹ ਕਹਿੰਦਾ ਮੈਂ ਚਾਲੀ ਸਾਲ ਹੋ ਗਏ ਜੀ, ਚਾਲੀ ਸਾਲਾਂ ਦਾ ਕਹਿੰਦਾ ਬਲਦਾਂ ਨਹੀਂ ਜਾਣਾ।
ਨਹੀਂ ਉਹ ਤਾਂ ਇਕੱਲੀ ਮੱਕੀ ਬੀਜਦਾ, ਬਾਕੀ ਤਾਂ ਟਰੈਕਟਰ ਨਹੀਂ ਕਰਦਾ।
ਹਾਂ ਹਾਂ, ਬਾਕੀ ਟਰੈਕਟਰ ਨਾਲ।
ਐਂ ਤਾਂ ਫਿਰ ਸਮਾਂ ਬਹੁਤ ਲੱਗ ਜਾਂਦਾ ਹੋਣਾ।
ਹਾਂਜੀ।
ਚਲੋ, ਹੋਰ ਠੀਕ ਹੋ?
ਐਂ ਜੈ ਜੈ ਕਰ।
ਤੇ ਆ ਥੋੜੇ ਜਿਹੇ ਕਾਲੇ ਕੂਲੇ ਕਰਾਓ ਹੁਣ।
ਕੋਈ
ਹਜੇ ਤੁਹਾਡੀ ਉਮਰ ਹੀ ਸਾਰੀ ਕਿੰਨੇ ਸਾਲ ਹੈ?
ਆਹੋ।
ਬੱਤੀ ਕੁ ਸਾਲਾਂ, ਤੇਤੀ ਸਾਲਾਂ ਹੈਗੇ ਆ।
ਹਾਂ, ਬੱਤੀ ਤੇਤੀ ਸਾਲਾਂ ਦਾ ਨੌਜਵਾਨ ਆ ਬਈ ਹਜੇ ਇਹ। ਤੇ ਜਵਾਨੀ ਵੇਲੇ ਇਹਨੇ ਕਬੱਡੀ ਬਹੁਤ ਖੇਡੀ ਸੀ, ਥਾਪੀਆਂ ਮਾਰ ਮਾਰ ਭੱਜਦਾ ਰਿਹਾ ਜਾਪੀਆਂ ਨੂੰ ਬਾਬਾ ਇਹ ਜਵਾਨੀ ਵੇਲੇ।
ਹਾਂਜੀ। ਹਾਂ।
ਹਜੇ ਵੀ ਖੈਰ ਜਵਾਨੀ ਹੈ, ਬੁੜਾ ਥੋੜੀ ਹੋਇਆ।
ਹਜੇ ਤਾਂ ਜਵਾਨੀ ਹੈ, ਹਜੇ ਇਹਨੂੰ ਕੀ ਬੁੜਾ ਹੋ ਗਿਆ।
ਵਧੀਆ ਜੀ ਵਧੀਆ, ਠੀਕ ਠਾਕ, ਚੜ੍ਹਦੀ ਕਲਾ।
ਬੱਤੀ ਤੇਤੀ ਸਾਲ ਦੀ ਉਮਰ ਕੋਈ ਬੁੱਢੇ ਵਾਲੀ ਨਹੀਂ।
ਨਹੀਂ ਨਹੀਂ, ਸਹੀ ਗੱਲ ਆ। ਤੁਹਾਡੀ ਕਿੰਨੀ ਉਮਰ ਹੋ ਗਈ?
ਮੇਰੀ ਤਾਂ ਤਿਹੱਤਰ ਸਾਲ ਤੋਂ ਟੱਪ ਗਈ।
ਤੂੰ ਵੀ ਲੱਗਦਾ ਨਹੀਂ ਤਿਹੱਤਰ ਸਾਲਾਂ ਦਾ, ਫਿੱਟ ਪਿਆ ਪੂਰਾ।
ਆਹੋ।
ਸੈਰ ਸੁਰ ਕਰਦਾ ਨਾ ਪੂਰੀ?
ਖੁਰਾਕ ਖਾਧੀ, ਬੜੀ ਖੁਰਾਕ ਖਾਧੀ ਹੈ।
ਅੱਛਾ
ਤੀਹ ਕਿਲੋ ਵੀਹ ਕਿਲੋ ਘਿਓ ਤਾਂ ਸਾਲ ਚ ਖਾਣਾ ਹੀ ਖਾਣਾ ਹੁੰਦੇ ਕੰਮ ਕਰਦੇ ਨੇ।
ਅੱਛਾ, ਵੀਹ ਕਿਲੋ ਘਿਓ ਸਾਲ ਦਾ?
ਸਾਲ ਦਾ।
ਵਾਹ ਵੀ ਵਾਹ,
ਕੰਮ ਕਰਿਆ ਬਹੁਤ ਜ਼ਿਆਦਾ, ਪੰਤਾਲੀ ਸਾਲ ਸੀਰ ਕੱਟੇ ਐ।
ਸਹੀ ਗੱਲ ਹੈ।
ਹੁਣ ਖੁਰਾਕਾਂ ਖਾਧੀਆਂ।
ਖੁਰਾਕਾਂ ਖਾਧੀਆਂ ਪੁਰਾਣੀਆਂ।
ਉਹ ਆਨੰਦਗੜ੍ਹ ਉੱਠ ਗਏ ਅਸੀਂ ਚੇਅਰਮੈਨ ਕੋਲੇ ਕੁੱਦੇ।
ਹਾਂ ਹਾਂ
ਇਹ ਆਦਾ ਇਸ ਬੰਦੇ ਦੀ ਕਿੰਨੀ ਉਮਰ ਹੈ?
ਹਾਂ।
ਉਹ ਆਦਾ ਯਾਰ ਪੰਜਾਹ ਕੁ ਸਾਲ ਦੀ ਉਮਰ ਹੈ ਇਸ ਬੰਦੇ ਦੀ। ਇਹ ਆਦਾ ਤਿਹੱਤਰ ਸੱਤਰ ਸਾਲ ਤੋਂ ਟੱਪ ਗਿਆ, ਉਹਦਾ ਲੱਗਦਾ ਨਹੀਂ ਯਾਰ।
ਅੱਛਾ। ਹੂੰ, ਨਹੀਂ ਲੱਗਦਾ ਨਹੀਂ, ਸਹੀ ਗੱਲ ਹੈ, ਨਹੀਂ ਲੱਗਦਾ ਜੀ।
ਹੈਂ, ਨਹੀਂ ਲੱਗਦਾ ਉਹਦਾ।
ਖੁਰਾਕਾਂ ਖਾਧੀਆਂ ਨਾ ਫਿਰ।
ਹਾਂ
ਹਾਂ, ਪੁਰਾਣੀਆਂ ਖੁਰਾਕਾਂ।
ਹਾਂ, ਪੁਰਾਣੀਆਂ ਖੁਰਾਕਾਂ, ਕੱਲੀਆਂ ਖੁਰਾਕਾਂ ਨਹੀਂ, ਪੁਰਾਣੀਆਂ ਖੁਰਾਕਾਂ, ਨਾਲੇ ਤਾਂ ਖੁਰਾਕਾਂ ਵੀ ਚੰਗੀਆਂ ਸੀ।
ਆਹੋ ਆਹੋ, ਘਿਓ ਬੜਾ, ਦੁੱਧ ਪੰਜ ਕਿਲੋ, ਪੰਜ ਕਿਲੋ ਦੁੱਧ ਮੈਂ ਹੱਥ ਨੂੰ ਪੀ ਜਾਂਦਾ, ਤਿੰਨ ਕਿਲੋ ਤਾਂ ਇੱਕੇ ਵਾਰੀ ਪੀਤਾ ਦੁੱਧ।
ਹਾਂ, ਹੁਣ ਤਾਂ ਸਾਰਾ ਕੁਝ ਨਕਲੀ ਆਉਂਦਾ। ਵਾਹ ਵੀ ਵਾਹ। ਤੇ ਹੁਣ ਵੀ ਪੂਰਾ ਦੁੱਧ ਕਿਉਂ ਚੱਲਦਾ?
ਹੁਣ ਵੀ ਪੀ ਪੂ ਲੈਂਦੇ, ਹੁਣ ਵੀ ਪੀਣਾ ਹੋਵੇ ਦੋ ਕਿਲੋ ਇੱਕੇ ਵਾਰੀ ਪੀ ਜਾ।
ਅੱਛਾ,
ਦੋ ਕਿਲੋ ਦੁੱਧ ਇੱਕ ਵਾਰੀ ਪੀ ਜਾ ਮੈਂ।
ਵਾਹ ਵਾਹ, ਬਹੁਤ ਵੱਡੀ ਗੱਲ ਹੈ ਜੀ। ਹੋਰ ਠੀਕ ਹੋ?
ਹਾਂ ਠੀਕ ਹੈ।
ਚਲੋ, ਪ੍ਰਮਾਤਮਾ ਲੰਬੀ ਉਮਰ ਬਖਸ਼ੇ।
ਹੋਰ
ਵਾਹ ਵਧੀਆ ਬਾਈ, ਮਿਲਦੇ ਆ ਫਿਰ।
ਹੋਰ।
ਓਕੇ। ਲਓ ਜੀ, ਆਪਾਂ ਪਹੁੰਚ ਗਏ ਅੱਡੇ ਤੇ। ਸਤਪਾਲ ਜੀ ਗਰਮੀ ਦੇ ਵਿੱਚ ਖਵਾ ਰਹੇ ਨੇ ਠੰਡੇ ਠੰਡੇ ਗੋਲ ਗੱਪੇ। ਇੱਕ ਵਾਰੀ ਆਓ, ਸੇਵਾ ਦਾ ਮੌਕਾ ਜ਼ਰੂਰ ਦਿਓ।